parali ਦਾ ਪੱਕਾ ਹੱਲ ਹੋ ਜਾਏਗਾ, ਇਸ ਮਸ਼ੀਨ ਨੂੰ ਵੇਖਣ ਤੋਂ ਬਾਅਦ ਇਹੀ ਲੱਗਦਾ ਹੈ। ਕਿਸਾਨ ਭਰਾਵੋ, ਤਕਨੀਕ ਹੈ ਜਿਹੜੀ ਉਹ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ ਜਿਹੜਾ ਉਸ ਦੇ ਨਾਲ ਨਿਕਲ ਸਕਦਾ ਹੈ ਤੇ ਇਸ ਤਕਨੀਕ ਦੇ ਨਾਲ ਵੀ parali ਦੀ ਜਿਹੜੀ ਸਮੱਸਿਆ ਹੈ ਤੇ ਉਸ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਨੇ ਜਿਹੜੀਆਂ, ਉਹਨਾਂ ਦਾ ਹੱਲ ਹੈ ਉਹ ਵੀ ਇਸ ਦੇ ਨਾਲ ਹੋ ਸਕਦਾ ਹੈ ਕਿ ਨਿਕਲ ਸਕਦਾ ਹੈ। parali ਦੇ ਵਿੱਚ ਜੇਕਰ ਸਭ ਤੋਂ ਵੱਡੀ ਅਸੀਂ ਵੇਖੀਏ ਸਮੱਸਿਆ ਤਾਂ ਉਹ ਇਹ ਹੁੰਦੀ ਏ ਕਿ ਜਦੋਂ ਕੰਬਾਈਨ ਖੇਤ ਦੇ ਵਿੱਚ ਚੱਲਦੀ ਏ ਤਾਂ ਉਸ ਦੇ ਵੱਲੋਂ ਪਿੱਛੇ ਜਿਹੜਾ ਫੂਸ ਸੁੱਟਿਆ ਜਾਂਦਾ ਹੈ, ਉਹ ਫੂਸ ਹੈ ਜਿਹੜਾ ਉਹ ਕਿਸਾਨ ਨੂੰ ਦਿੱਕਤ ਦਿੰਦਾ ਹੈ ਜਦੋਂ ਉਹ ਆਪਣੇ ਖੇਤ ਦੇ ਵਿੱਚ ਅਗਲੀ ਫਸਲ ਬੀਜਦਾ ਹੈ ਜਾਂ ਆਪਣੇ ਖੇਤ ਦੇ ਵਿੱਚ ਉਹ ਕੋਈ ਵੀ ਕਿਸੇ ਵੀ ਤਰੀਕੇ ਦਾ ਮਸ਼ੀਨਰੀ ਦੇ ਨਾਲ ਆਪਰੇਟ ਕਰਦਾ, ਮਸ਼ੀਨਰੀ ਚਲਾਉਂਦਾ ਕੋਈ। ਤਾਂ ਬਹੁਤ ਸਾਰੇ ਕਿਸਾਨ ਯੂਨੀਅਨਾਂ ਇਹ ਮੰਗ ਕਰ ਰਹੀਆਂ ਸਨ ਕਿ ਸਰਕਾਰ ਹੈ ਜਿਹੜੀ ਉਹ ਸਿਰਫ ਤੇ ਸਿਰਫ ਇਹ ਫੂਸ ਹੈ ਜਿਹੜਾ, ਜਿਸ ਨੂੰ ਲਿੱਦ ਵੀ ਕਹਿੰਦੇ ਨੇ, ਇਸ ਨੂੰ ਸਾੜਨ ਦੀ ਇਜਾਜ਼ਤ ਜੇਕਰ ਦੇ ਦੇ ਤਾਂ ਇਸ ਦੇ ਨਾਲ ਧੂੰਆਂ ਵੀ ਬਹੁਤ ਘੱਟ ਹੋਵੇਗਾ ਤੇ ਕਿਸਾਨਾਂ ਦੀ ਜਿਹੜੀ ਸਮੱਸਿਆ ਹੈ parali, ਉਸ ਦਾ ਇਹ ਹੱਲ ਵੀ ਹੋ ਸਕੇਗਾ। ਤੇ ਬਹੁਤ ਸਾਰੇ ਜਿਵੇਂ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਛਿੜ ਜਾਂਦੀਆਂ ਨੇ ਜਦੋਂ parali ਨੂੰ ਅੱਗ ਲੱਗਦੀ ਹੈ ਕਿ Punjab ਦਾ, haryana ਦਾ ਧੂੰਆਂ ਹੈ ਜਿਹੜਾ ਉਹ delhi ਚਲਿਆ ਜਾਂਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਰੁਕ ਸਕਦੀਆਂ ਨੇ। ਤੇ ਦੂਜੇ ਪਾਸੇ ਕਿਉਂਕਿ parali ਹੈ ਜਿਹੜੀ, ਇਸ ਦਾ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਛੋਟਾ ਕਿਸਾਨ, ਉਸ ਦੇ ਕੋਲ ਮਸ਼ੀਨਰੀ ਵੀ ਛੋਟੀ ਹੁੰਦੀ ਹੈ ਤੇ ਬਹੁਤਿਆਂ ਕਿਸਾਨਾਂ ਦੇ ਕੋਲ ਮਸ਼ੀਨਰੀ ਹੁੰਦੀ ਹੀ ਨਹੀਂ। ਤਾਂ ਇਹ ਮਸ਼ੀਨ ਹੈ ਜਿਹੜੀ 35 HP tractor ਦੇ ਨਾਲ ਵੀ ਚੱਲ ਸਕਦੀ ਹੈ। ਤਾਂ ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਇਹ ਇੱਕ ਵੱਡਾ ਹੱਲ ਹੈ ਜਿਹੜਾ parali ਦਾ ਹੋ ਸਕਦਾ ਹੈ। ਤੇ ਦੂਜੀ ਜਿਹੜੀ ਇਸ ਦੇ ਵਿੱਚ ਚੰਗੀ ਗੱਲ ਇਹ ਹੈ ਕਿ ਇਹ ਸਿਰਫ ਤੇ ਸਿਰਫ ਉਸੇ ਫੂਸ ਨੂੰ ਕਲੈਕਟ ਕਰਦਾ ਹੈ ਤੇ ਉਸ ਦਾ ਰੋਲ ਬਣਾ ਕੇ ਛੱਡ ਦਿੰਦਾ ਹੈ। ਤਾਂ ਇਸ ਦੇ ਨਾਲ ਇਹ ਹੱਲ ਹੋ ਸਕਦਾ ਹੈ ਕਿਉਂਕਿ ਪੂਰੇ ਖੇਤ ਦੇ ਵਿੱਚ ਰੀਪਰ ਮਾਰ ਕੇ ਉਸ ਨੂੰ ਇਕੱਠਿਆਂ ਕਰਨ ਦੀ ਜ਼ਰੂਰਤ ਨਹੀਂ ਹੈ। ਤੇ ਇਹ ਜਿਹੜਾ ਫੂਸ ਹੈ ਇਹ ਵਾਹੀ ਦੇ ਵਿੱਚ, ਕਣਕ ਬੀਜਣ ਦੇ ਵਿੱਚ ਦਿੱਕਤ ਦਿੰਦਾ ਹੈ। ਇਸ ਨੂੰ ਕੱਲਿਆਂ ਕਲੈਕਟ ਕਰਕੇ ਹੈ ਜਿਹੜਾ ਇਕੱਠਿਆਂ ਕਰਕੇ ਰੱਖ ਲਿਆ ਜਾਵੇ, ਇਸ ਦੀਆਂ ਗੰਢਾਂ ਬਣ ਜਾਣ। ਬਹੁਤ ਸਾਰੇ ਸਵਾਲ ਵੀ ਜੁੜੇ ਹੋਏ ਨੇ ਇਸ ਮਸ਼ੀਨ ਨੂੰ ਲੈ ਕੇ, ਕਿਉਂਕਿ ਇਸ ਦੇ ਜਿਹੜੀਆਂ ਗੰਢਾਂ ਬਣਦੀਆਂ ਨੇ ਉਹ ਗੋਲ ਹੁੰਦੀਆਂ ਨੇ ਤੇ ਕੀ ਇਹਨਾਂ ਦਾ ਰੈਕ ਹੈ ਜਿਹੜਾ ਉਹ ਲੱਗ ਸਕਦਾ ਹੈ? ਤੇ ਜੇਕਰ ਕਿਸਾਨ ਆਪਣੇ ਪੱਧਰ ਦੇ ਉੱਤੇ ਇਹ baler ਖਰੀਦ ਕੇ ਗੰਢਾਂ ਬਣਾ ਕੇ ਰੱਖ ਲੈਂਦਾ ਤਾਂ ਫਿਰ ਉਹ ਕਿਸ ਤਰੀਕੇ ਦੇ ਨਾਲ ਵੇਚੇਗਾ, ਕਿੱਥੇ ਵੇਚੇਗਾ? ਕੀ ਉਹ ਵਾਕਈ ਹੀ ਉਸ ਤਰੀਕੇ ਦੇ ਨਾਲ ਇਸ parali ਨੂੰ ਵੇਚ ਸਕਦਾ ਜਿਵੇਂ ਕਿਹਾ ਜਾਂਦਾ ਹੈ ਕਿ ਤੂੜੀ ਕਿਸਾਨ ਆਪਣੇ ਕੋਲ ਰੱਖ ਲਵੇ ਤੇ ਉਸ ਤੋਂ ਬਾਅਦ ਦੇ ਵਿੱਚ ਕੁੱਪ ਬੰਨ੍ਹ ਲੈਂਦਾ ਉਸ ਦੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਉਸ ਨੂੰ ਸਟੋਰ ਕਰਕੇ ਜਦੋਂ ਰੇਟ ਆਉਂਦਾ ਉਦੋਂ ਵਿਕ ਜਾਂਦੀ ਹੈ? ਤਾਂ ਇਹ ਬਹੁਤ ਸਾਰੀਆਂ ਇਸ ਦੇ ਵਿੱਚੋਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਕੀ parali ਦਾ ਵੀ ਇਸੇ ਤਰੀਕੇ ਦੇ ਨਾਲ ਸਟੋਰੇਜ ਕੀਤੀ ਜਾ ਸਕਦੀ ਹੈ ਤੇ ਜਦੋਂ ਇਸ ਦਾ ਰੇਟ ਹੋਵੇ ਤਾਂ ਕਿਵੇਂ ਇਸ ਨੂੰ ਵੇਚਿਆ ਜਾਵੇ, ਇਹ ਸਾਰੀ ਜਾਣਕਾਰੀ।